ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਲੱਗਾ ਹਾਂ, ਮੁਰਕੀਆਂ। ਨੌਰੰਗ ਸਿੰਘ ਦੀ ਕਹਾਣੀ ਹੈ ਇਹ। ਨੌਰੰਗ ਸਿੰਘ ਲਾਇਲਪੁਰ ਪਾਕਿਸਤਾਨ ਦੇ ਵਿੱਚ ਜਨਮੇ ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਉਹ ਭਾਰਤ ਆਏ ਤੇ ਖਰੜ ਦੇ ਕੋਲ ਇੱਕ ਪਿੰਡ ਦੇ ਵਿੱਚ ਉਹਨਾਂ ਨੂੰ ਵਸੇਬੇ ਵਾਸਤੇ ਥਾਂ ਮਿਲੀ, ਰਹਿਣ ਵਾਸਤੇ ਜ਼ਮੀਨ ਮਿਲੀ ਤੇ ਬਾਅਦ ਵਿੱਚ ਉਹਨਾਂ ਨੇ ਮਹਿੰਦਰ ਸਿੰਘ ਰੰਧਾਵਾ ਦੇ ਨਾਲ ਦੋ ਪੁਸਤਕਾਂ ਵਿੱਚ ਸਹਿਯੋਗ ਕੀਤਾ, ਪੰਜਾਬ ਦੇ ਲੋਕ ਗੀਤ ਤੇ ਪੰਜਾਬ ਨਾਮ ਦੀ ਕਿਤਾਬ ਦੇ ਵਿੱਚ ਸਹਿਯੋਗ ਕੀਤਾ। ਉਹਨਾਂ ਦੀ ਕਹਾਣੀ ਹੈ ਮੁਰਕੀਆਂ। ਮੁਰਕੀਆਂ ਕਹਾਣੀ ਸ਼ੁਰੂ ਹੁੰਦੀ ਹੈ ਕਿ ਬਿਮਾਰ ਮਾਂ ਅੰਦਰ ਪਈ ਹੰਗੂਰੇ ਮਾਰ ਰਹੀ ਹੈ, ਹਾਏ ਹਾਏ ਦੀ ਆਵਾਜ਼ ਆ ਰਹੀ ਹੈ ਤੇ ਬਾਹਰ ਉਹਦੇ ਦੋ ਮੁੰਡੇ ਕਰੀਮੂ ਤੇ ਰਹੀਮੂ ਖੇਡ ਰਹੇ ਨੇ, ਅਖਰੋਟਾਂ ਦੇ ਨਾਲ ਖੇਡ ਰਹੇ ਨੇ। ਰਹੀਮੂ ਪਚਾਮਿਆਂ ਤੇ ਖੜ੍ਹ ਕੇ ਬਾਂਹ ਉਲਾਰ ਕੇ ਨੀਵਾਂ ਹੋ ਕੇ ਅਖਰੋਟਾਂ ਨੂੰ ਖੁੱਤੀ ਵੱਲ ਸੁੱਟਦਾ ਏ। ਕੁਝ ਅਖਰੋਟ ਖੁੱਤੀ ਦੇ ਵਿੱਚ ਪੈ ਜਾਂਦੇ ਹੈ ਤੇ ਕੁਝ ਖਿੱਲਰ ਪੁੱਲਰ ਜਾਂਦੇ ਹੈ ਤੇ ਉਹ ਆਪਣੇ ਭਰਾ ਕਰੀਮੂ ਨੂੰ ਜੋ ਖੁੱਤੀ ਦੇ ਕੋਲ ਬੈਠਾ ਹੈ ਪੁੱਛਦਾ ਹੈ ਕਿ ਕਿਹਦੇ ਤੇ ਨਿਸ਼ਾਨਾ ਲਾਵਾਂ। ਉਹ ਇੱਕ ਅਖਰੋਟ ਵੱਲ ਇਸ਼ਾਰਾ ਕਰਦਾ ਹੈ ਤੇ ਉਹ ਅਖਰੋਟ ਤੇ ਅਖਰੋਟ ਮਾਰਨ ਦੀ ਕੋਸ਼ਿਸ਼ ਕਰਦਾ ਹੈ, ਨਿਸ਼ਾਨਾ ਲਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਨਿਸ਼ਾਨਾ ਉੱਕ ਜਾਂਦਾ ਹੈ। ਇਸ ਕਰਕੇ ਕਰੀਮੂ ਬਹੁਤ ਖੁਸ਼ ਹੁੰਦਾ ਹੈ, ਉੱਚੀ ਉੱਚੀ ਹੱਸਦਾ ਹੈ ਤੇ ਉੱਧਰੋਂ ਪਿੱਛੋਂ ਮਾਂ ਦੀ ਆਵਾਜ਼ ਆ ਰਹੀ ਹੈ, ਹਾਏ ਵੇ ਪਾਣੀ ਦੀ ਘੁੱਟ ਤਾਂ ਮੂੰਹ 'ਚ ਪਾ ਦਿਓ। ਤੇ ਕਰੀਮੂ ਅਖਰੋਟ ਇਕੱਠੇ ਕਰਦਾ ਹੋਇਆ ਕਹਿੰਦਾ ਹੈ, ਉਹ ਦੇ ਦਿੰਨੇ ਆ ਮਾਂ ਤੈਨੂੰ ਪਾਣੀ। ਤੇ ਅਖਰੋਟ ਇਕੱਠੇ ਕਰਕੇ ਜਿੱਥੇ ਪਹਿਲਾਂ ਰਹੀਮੂ ਖੜਾ ਸੀ ਉਸ ਜਗ੍ਹਾ ਤੇ ਉਹਦੇ ਵਾਂਗੂ ਹੀ ਬਾਂਹ ਉਲਾਰ ਕੇ ਨੀਵਾਂ ਹੋ ਕੇ ਖੁੱਤੀ ਵੱਲ ਅਖਰੋਟ ਸੁੱਟਦਾ ਏ ਤੇ ਪੁੱਛਦਾ ਏ ਕਿੰਨੇ ਪਏ। ਰਹੀਮੂ ਜਵਾਬ ਦਿੰਦਾ ਏ ਕਿ ਕੁੱਲ ਇੱਕ ਹੀ ਪਿਆ। ਉਹ ਇਸ ਗੱਲ ਤੋਂ ਬਹੁਤ ਖੁਸ਼ ਹੁੰਦਾ ਏ। ਫਿਰ ਉਹ ਨਿਸ਼ਾਨਾ ਲਾਉਣ ਦੀ ਕੋਸ਼ਿਸ਼ ਕਰਦਾ ਏ ਤੇ ਨਿਸ਼ਾਨਾ ਖੌਰੇ ਲੱਗਦਾ ਜਾਂ ਨਹੀਂ ਲੱਗਦਾ ਤੇ ਦਵਾ ਦਵਾ ਕੇ ਅਖਰੋਟ ਇਕੱਠੇ ਕਰਨ ਲੱਗ ਜਾਂਦਾ। ਉਹਨੂੰ ਲੱਗਦਾ ਕਿ ਨਿਸ਼ਾਨਾ ਲੱਗ ਗਿਆ। ਉੱਧਰੋਂ ਰਹੀਮੂ ਉਹਨੂੰ ਡੁੱਕ ਲੈਂਦਾ ਏ, ਮੂਹਰੇ ਆ ਜਾਂਦਾ ਏ ਤੇ ਕਹਿੰਦਾ ਨਿਸ਼ਾਨਾ ਨਹੀਂ ਲੱਗਿਆ। ਉਹ ਇਸੇ ਰੌਲੇ ਦੇ ਵਿੱਚ ਕਹਿੰਦਾ ਕਿ ਨਿਸ਼ਾਨਾ ਲੱਗਿਆ, ਇੱਕ ਕਹਿੰਦਾ ਨਹੀਂ ਲੱਗਿਆ। ਇਸੇ ਰੌਲੇ ਦੇ ਵਿੱਚ ਵਿਧਾਨ ਵੱਧ ਜਾਂਦਾ ਏ, ਇੱਕ ਦੂਜੇ ਨਾਲ ਗੁੱਥਮ ਗੁੱਥੀ ਹੋ ਜਾਂਦੇ ਆ, ਲੜ ਪੈਂਦੇ ਆ, ਇੱਕ ਦੂਜੇ ਦੇ ਝੱਗੇ ਤੱਕ ਪਾੜ ਦਿੰਦੇ ਆ। ਉੱਧਰੋਂ ਮਾਂ ਉਹਨਾਂ ਦਾ ਰੌਲਾ ਸੁਣ ਕੇ ਹੋਰ ਆਵਾਜ਼ਾਰ ਹੋ ਜਾਂਦੀ ਹੈ ਤੇ ਉਹਦੀ ਆਵਾਜ਼ ਆ ਰਹੀ ਹੈ ਕਿ ਪਾਣੀ ਦੇ ਦਿਓ, ਮੈਨੂੰ ਪਾਣੀ ਪਿਆ ਦਿਓ। ਤੇ ਪਰ ਇਹ ਆਪਣੇ ਰੌਲੇ ਦੇ ਵਿੱਚ, ਲੜਾਈ ਦੇ ਵਿੱਚ ਵਿਅਸਤ ਹੁੰਦੇ ਹੈ ਤੇ ਮਾਂ ਵਿਚਾਰੀ ਪਿਆਸ ਦੇ ਨਾਲ ਪਿਆਸੀ ਮਰਦੀ ਹੈ ਤੇ ਉਹਦੇ ਬੁੱਲਾਂ ਤੇ ਸਿੱਕੜੀਆਂ ਜੰਮ ਆਉਂਦੀਆਂ। ਇਹ ਲੜਦੇ ਰਹਿੰਦੇ ਆ, ਇਹ ਇਸੇ ਤਰ੍ਹਾਂ ਹੀ ਕਰਦੇ ਆ। ਪਹਿਲਾਂ ਵੀ ਖੇਡਦੇ ਖੇਡਦੇ ਲੜ ਪੈਂਦੇ ਆ ਤੇ ਜਦੋਂ ਕੁਝ ਸਮਾਂ ਬੀਤਦਾ ਹੈ ਫਿਰ ਇੱਕੋ ਜਿਹੇ ਹੋ ਕੇ ਫਿਰ ਖੇਡਣ ਲੱਗ ਜਾਂਦੇ ਆ। ਤੇ ਇਹ ਕਦੇ-ਕਦੇ ਮਿੱਟੀ ਨਾਲ ਅੱਟੇ ਹੋਏ ਨੰਗੇ ਪੈਰੀ ਪਿੰਡਾਂ ਦੀਆਂ ਗਲੀਆਂ ਦੇ ਵਿੱਚ ਭੌਂਦੇ ਫਿਰਦੇ ਆ। ਇਹਨਾਂ ਦੇ ਨਾਲ ਇਹਨਾਂ ਦੇ ਹਾਣ ਦਾ ਮੁੰਡਾ ਕੋਈ ਖੇਡਣਾ ਪਸੰਦ ਨਹੀਂ ਕਰਦਾ।
ਕਰੀਮੂ ਦੀ ਉਮਰ ਸੋਲਾਂ ਸਾਲ ਹੈ ਤੇ ਰਹੀਮੂ ਦੀ ਉਮਰ ਚੌਦਾਂ ਸਾਲ ਹੈ। ਇਹ ਅਖਰੋਟਾਂ ਦੇ ਨਾਲ ਖੇਡਦੇ ਰਹਿੰਦੇ ਹੈ। ਪਿੰਡ ਵਾਲੇ ਇਹ ਸਮਝਦੇ ਆ ਕਿ ਇਹਨਾਂ ਨੂੰ ਨਹੀਂ ਖੇਡਣਾ ਚਾਹੀਦਾ, ਇਹ ਤਾਂ ਜਵਾਕਾਂ ਦੇ ਖੇਡਣ ਵਾਲੀ ਖੇਡ ਹੈ, ਪਰ ਇਹ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਹੋਏ ਆ। ਇਹ ਅਖਰੋਟਾਂ ਤੋਂ ਅੱਕਦੇ ਆ ਤਾਂ ਕੌਡੀਆਂ ਦੇ ਨਾਲ ਖੇਡਣ ਲੱਗ ਜਾਂਦੇ ਆ। ਜੇ ਦੋਵਾਂ ਚੀਜ਼ਾਂ ਤੋਂ ਅੱਕ ਜਾਂਦੇ ਆ ਤੇ ਪਿੰਡ ਦੀ ਹੱਟੀ ਮੂਹਰੇ ਜਾ ਕੇ ਬੈਠ ਜਾਂਦੇ ਆ। ਉੱਥੋਂ ਲੋਕਾਂ ਦੀਆਂ ਇੱਧਰਲੀਆਂ ਉੱਧਰਲੀਆਂ ਅਲੂਣੀਆਂ ਸਲੂਣੀਆਂ ਸੁਣ ਕੇ ਕੰਨਾਂ ਦਾ ਰਸ ਪੂਰਾ ਕਰ ਲੈਂਦੇ ਆ। ਜੇ ਉੱਥੇ ਵੀ ਕੋਈ ਬੰਦਾ ਨਾ ਮਿਲਦਾ ਗੱਲਾਂ ਕਰਨ ਵਾਸਤੇ ਤੇ ਫਿਰ ਆਪਣੀਆਂ ਗੁਲੇਲਾਂ ਚੱਕਦੇ ਆ, ਚੱਕ ਕੇ ਚਰਾਂਦਾਂ ਦੇ ਵਿੱਚ, ਆਪਣੇ ਕਰੀਰਾਂ ਦੇ ਵਿੱਚ, ਕਿੱਕਰਾਂ ਦੇ ਵਿੱਚ ਆ ਜਾਂਦੇ। ਕੋਈ ਪੰਛੀ ਵੇਖਦੇ, ਕੋਈ ਕਬੂਤਰ, ਕੋਈ ਬਟੇਰਾ ਵੇਖਦੇ, ਕੋਈ ਗਟਾਰ ਵੇਖਦੇ ਆ ਤੇ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦੇ ਆ ਕਿ ਉਹ ਬੈਠੇ, ਉਹ ਬੈਠੇ। ਉਹਨਾਂ ਦਾ ਰੌਲਾ ਸੁਣ ਕੇ ਪੰਛੀ ਉੱਡ ਜਾਂਦੇ ਆ। ਇਹ ਆਪਣੀਆਂ ਗੁਲੇਲਾਂ ਦੀਆਂ ਤੰਦਾਂ ਨੂੰ ਕੱਸਦੇ ਆ, ਨਿਸ਼ਾਨਾ ਲਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਪੰਛੀ ਪਹਿਲਾਂ ਹੀ ਉੱਡ ਚੁੱਕੇ ਹੁੰਦੇ ਆ। ਫਿਰ ਉੱਥੋਂ ਨਿਰਾਸ਼ ਹੋ ਕੇ ਇਹ ਸੂਏ ਵੱਲ ਨੂੰ ਤੁਰ ਪੈਂਦੇ ਆ। ਸੂਏ ਤੇ ਆ ਕੇ ਸੂਏ ਦੇ ਕੰਢੇ ਤੇ ਇੱਕ ਰੁੱਖ ਹੈ, ਉਹਦੇ ਥੱਲੇ ਆ ਕੇ ਬੈਠ ਜਾਂਦੇ ਆ ਤੇ ਨਿਰਾਸ਼ਾ ਦੇ ਵਿੱਚ ਟਾਵੀਆਂ ਟਾਵੀਆਂ ਗੱਲਾਂ ਕਰਦੇ ਆ ਕਿ ਯਾਰ ਆਪਣੇ ਤੋਂ ਤਾਂ ਕਦੀ ਨਿਸ਼ਾਨਾ ਨਹੀਂ ਲੱਗਿਆ, ਲੋਕੀ ਪਤਾ ਨਹੀਂ ਕਿਵੇਂ ਲਾ ਲੈਂਦੇ ਆ। ਕਰੀਮੂ ਆਖਦਾ ਏ। ਰਹੀਮੂ ਕਹਿੰਦਾ ਕਿ ਉਹਨਾਂ ਦੀਆਂ ਗਲੇਲਾਂ ਤੇ ਗੋਲੀਆਂ ਹੋਰ ਹੋਣੀਆਂ, ਕੋਈ ਕਿਸੇ ਹੋਰ ਚੀਜ਼ ਦੀਆਂ ਬਣੀਆਂ ਹੋਣਗੀਆਂ, ਆਪਣੇ ਤੋਂ ਕਦੇ ਕੋਈ ਪੰਛੀ ਮੋਹਿਆ ਨਹੀਂ ਅੱਜ ਤੱਕ। ਏਦਾਂ ਹੀ ਗੱਲਾਂ ਕਰਦੇ ਕਰਦੇ ਸੂਏ ਤੇ ਬੈਠੇ ਉਹਦਾ ਜਿਹੜਾ ਚਿੱਕੜ ਹੈ ਉਹ ਖਰੋਚਦੇ ਰਹਿੰਦੇ ਆ। ਕਦੀ ਕੌਡੀਆਂ ਦੇ ਨਾਲ ਹੀ, ਗੋਲੀਆਂ ਦੇ ਨਾਲ ਹੀ ਖੁੱਤੀ ਦਾ ਜਿਹੜਾ ਰਸ ਹੈ ਉਹ ਉਹ ਪੂਰਾ ਕਰ ਲੈਂਦੇ ਆ। ਕਦੀ ਸੂਏ ਦੇ ਵਿੱਚ ਲੱਤਾਂ ਉਲਾਰ ਕੇ ਬੈਠ ਜਾਂਦੇ ਆ, ਬੁੱਕ ਭਰ ਭਰ ਕੇ ਪਾਣੀ ਪੀਂਦੇ ਆ ਤੇ ਕਦੇ ਕਦੇ ਚੁੱਪ ਬੈਠੇ ਰਹਿੰਦੇ ਆ। ਕਦੇ ਘਾਹ ਦੀਆਂ ਦੀਆਂ ਤੰਦਾਂ ਹੁੰਦੀਆਂ ਏ ਉਹਨੂੰ ਖਿੱਚਦੇ ਰਹਿੰਦੇ ਆ ਤੇ ਕਦੇ ਸ਼ਾਂਤ ਬੈਠੇ ਰਹਿੰਦੇ ਆ। ਇੱਦਾਂ ਹੀ ਸ਼ਾਮ ਬੀਤ ਜਾਂਦੀ ਹੈ, ਦਿਨ ਬੀਤ ਜਾਂਦਾ ਹੈ। ਜਦੋਂ ਸ਼ਾਮ ਹੋ ਜਾਂਦੀ ਹੈ ਤੇ ਉੱਥੋਂ ਉੱਠ ਕੇ ਪਿੰਡ ਵੱਲ ਨੂੰ ਤੁਰ ਪੈਂਦੇ ਆ। ਪਿੰਡ ਵੱਲ ਨੂੰ ਤੁਰਦੇ ਆ ਤਾਂ ਉਦੋਂ ਇੱਕ ਮੂੰਹ ਹਨੇਰਾ ਜਿਹਾ ਹੋ ਜਾਂਦਾ ਏ, ਕੋਈ ਕੋਈ ਤਾਰਾ ਅਸਮਾਨ ਦੇ ਵਿੱਚ ਚੜ੍ਹਿਆ ਹੁੰਦਾ ਏ, ਪਰ ਪਸ਼ੂਆਂ ਦੇ ਖੁਰਾਂ ਦੇ ਨਾਲ ਫਿਜ਼ਾ ਦੇ ਵਿੱਚ ਮਿੱਟੀ ਇੰਨੀ ਉੱਡੀ ਹੁੰਦੀ ਹੈ ਤੇ ਉਹ ਵੀ ਤਾਰਾ ਦਿਖਾਈ ਨਹੀਂ ਦਿੰਦਾ। ਇਹ ਤੁਰੇ ਜਾਂਦੇ ਤੁਰੇ ਜਾਂਦੇ ਆ ਤੇ ਜਿਹੜੇ ਵਾਘੀ ਹੁੰਦੇ ਆ ਉਹਨਾਂ ਦੀਆਂ ਹੇਕਾਂ ਦੀਆਂ ਆਵਾਜ਼ਾਂ ਆਉਣ ਲੱਗ ਜਾਂਦੀਆਂ ਏ। ਉਹਨਾਂ ਨੂੰ ਦੇਖ ਕੇ ਇਹਨੂੰ ਇਹਨਾਂ ਨੂੰ ਚੇਤਾ ਆਉਂਦਾ ਕਿ ਸਾਡੇ ਜਦੋਂ ਸਾਡਾ ਬਾਪ ਜਿਉਂਦਾ ਹੁੰਦਾ ਸੀ ਤਾਂ ਸਾਡੇ ਵੀ ਦੋ ਮੱਝਾਂ ਹੁੰਦੀਆਂ ਸੀ, ਇੱਕ ਪਹਿਲਣ ਤੇ ਦੂਜੀ ਦੂਜੇ ਸੂਏ ਸੀ, ਇੱਕ ਵੈੜਕੀ ਹੁੰਦੇ ਸੀ। ਤੇ ਇਹ ਮੱਝਾਂ ਨੂੰ ਤੇ ਵੈੜਕੀ ਨੂੰ ਚਰਾਉਂਦੇ ਹੁੰਦੇ ਸੀ। ਜਿਵੇਂ ਵਾਘੀ ਹੇਕਾਂ ਲਾਉਂਦੇ ਆਉਂਦੇ ਹੈ, ਉਵੇਂ ਇਹ ਵੀ ਹੇਕਾਂ ਲਾਉਂਦੇ ਘਰ ਨੂੰ ਵਾਪਸ ਆਉਂਦੇ ਸੀ। ਤੇ ਫਿਰ ਰਹੀਮੂ ਪੁੱਛਦਾ ਹੈ ਕਿ ਉਹ ਫਿਰ ਮੱਝਾਂ ਗਈਆਂ ਕਿੱਥੇ? ਤੇ ਕਰੀਮੂ ਕਹਿੰਦਾ ਕਿ ਅੱਬਾ ਨੇ ਜੂਏ ਵਿੱਚ ਹਾਰਤੀਆਂ ਸੀ, ਤੈਨੂੰ ਨਹੀਂ ਪਤਾ?
ਕਰੀਮੂ ਉਹਦਾ ਜਵਾਬ ਦਿੰਦਾ ਕਿ ਚੱਲ ਵਧੀਆ ਹੋਇਆ ਟੈਂਟਾ ਮੁੱਕਿਆ, ਐਵੇਂ ਸਾਂਭਣੀਆਂ ਪੈਣੀਆਂ ਸੀ। ਦੋਵੇਂ ਕੱਚਾ ਜਿਹਾ ਮੁਸਕਰਾਉਂਦੇ ਆ, ਹੱਸਦੇ ਆ ਤੇ ਫੇਰ ਤੁਰੇ ਜਾਂਦੇ ਇੱਕ ਮੱਕੀ ਦੇ ਖੇਤ ਕੋਲੇ ਜਾ ਕੇ ਉਹਦੀ ਵੱਟ ਤੇ ਖੜ੍ਹ ਜਾਂਦੇ ਆ, ਮੱਕੀ ਨੂੰ ਦੇਖਣ ਲੱਗ ਜਾਂਦੇ ਆ। ਮੱਕੀ ਕਿਸੇ ਬੱਚੇ ਦੇ ਵਾਂਗ ਡਰੀ ਖੜ੍ਹੀ ਹੈ, ਉਹਦੇ ਟਾਂਡਿਆਂ ਤੇ ਛੱਲੀਆਂ ਪਹਿਲਵਾਨ ਦੀਆਂ ਬਾਹਾਂ ਵਾਂਗੂ ਜੜੀਆਂ ਹੋਈਆਂ ਨੇ, ਜੁੜੀਆਂ ਹੋਈਆਂ ਨੇ। ਇਹ ਦੇਖਦੇ ਆ ਤੇ ਕਹਿੰਦੇ ਆ ਕਿ ਕਦੇ ਆਹ ਪੈਲੀ ਆਪਣੀ ਹੁੰਦੀ ਸੀਗੀ। ਕਰੀਮੂ ਕਹਿੰਦਾ ਹਾਂ, ਜਦੋਂ ਮਾਂ ਇਹਦੇ ਕੋਲ ਦੀ ਬਾਲਣ ਲੈ ਕੇ ਲੰਘਦੀ ਹੈ ਨਾ ਤਾਂ ਮੈਨੂੰ ਦੱਸਦੀ ਹੁੰਦੀ ਸੀਗੀ ਨਿੱਕੇ ਹੁੰਦੇ ਨੂੰ, ਉਦੋਂ ਮੈਂ ਛੋਟਾ ਹੁੰਦਾ ਸੀ। ਕਹਿੰਦਾ ਕਿ ਇਹ ਪੈਲੀ ਸਾਡੀ ਹੁੰਦੀ ਸੀ ਪਰ ਹੁਣ ਕਿਉਂ ਨਹੀਂ ਗੀ? ਛੋਟਾ ਪੁੱਛਦਾ ਏ। ਕਹਿੰਦਾ ਤੈਨੂੰ ਨਹੀਂ ਪਤਾ, ਇਹ ਵੀ ਮੱਝਾਂ ਤੇ ਵੈੜਕੀ ਵਾਂਗੂ ਉਸੇ ਰਾਹ ਗਈ, ਅੱਬਾ ਨੇ ਇਹਨੂੰ ਵੀ ਵੇਚ ਦਿੱਤਾ ਸੀ। ਤੇ ਜਦੋਂ ਇਹ ਕਹਿੰਦੇ ਆ ਕਿ ਚੱਲ ਵਧੀਆ ਹੋਇਆ ਐਵੇਂ ਖਹਿੜਾ ਛੁੱਟਿਆ, ਨਹੀਂ ਤਾਂ ਐਵੇਂ ਕੰਮ ਕਰਨਾ ਪੈਣਾ ਸੀ, ਇਹ ਕਹਿ ਕੇ ਉੱਚੀ ਉੱਚੀ ਹੱਸ ਪੈਂਦੇ ਆ। ਹੱਸ ਪੈਂਦੇ, ਇੰਨਾ ਹੱਸਦੇ ਆ ਕਿ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ, ਲੱਗਦਾ ਕਿ ਜਿਵੇਂ ਰੋਣ ਲੱਗ ਪਏ ਹੋਣ। ਇਹਨਾਂ ਦੇ ਚਿਹਰਿਆਂ ਦੇ ਵਿੱਚ ਉੱਤੇ ਉਹ ਅਹਿਸਾਸ, ਅਤਰੀਫ ਅਹਿਸਾਸ ਉਹ ਦਿਖਦਾ ਏ ਜੋ ਇਹਨਾਂ ਦੇ ਅੰਦਰ ਚੱਲ ਰਿਹਾ ਹੁੰਦਾ ਏ। ਇਹਨਾਂ ਨੂੰ ਇੱਕ ਹਵਾ ਦਾ ਬੁੱਲਾ ਰੁਮਕਦਾ ਏ ਤੇ ਖੜ ਖੜ ਦੀ ਆਵਾਜ਼ ਆਉਂਦੀ ਹੈ ਪੱਤਿਆਂ ਦੀ। ਇਹ ਕਾਫੀ ਸਮਾਂ ਖੜ ਖੜ ਦੀ ਆਵਾਜ਼ ਸੁਣਦੇ ਰਹਿੰਦੇ ਆ ਤੇ ਫਿਰ ਕਰੀਮੂ ਕਹਿੰਦਾ ਏ ਕਿ ਚੱਲ ਘਰੇ ਚੱਲੀਏ, ਨਹੀਂ ਤਾਂ ਐਵੇਂ ਕੋਈ ਮੱਕੀ ਦਾ ਚੋਰ ਸਮਝ ਕੇ ਆਪਾਂ ਨੂੰ ਕੁੱਟ ਹੀ ਨਾ ਸੁੱਟੇ। ਉੱਥੋਂ ਦੋਵੇਂ ਜਾਣੇ ਤੁਰਦੇ ਆ, ਪਿੰਡ ਵੱਲ ਨੂੰ ਆਉਂਦੇ ਆ। ਜਦੋਂ ਪਿੰਡ ਦੇ ਵਿੱਚ ਵੜਦੇ ਆ ਤਾਂ ਦੀਵੇ ਜਗ ਚੁੱਕੇ ਹਨ। ਤੇ ਜਦੋਂ ਘਰੇ ਆਉਂਦੇ ਆ, ਘਰੇ ਆਉ- ਆਉਂਦੇ ਆ ਤਾਂ ਜਿਹੜੀ ਮਾਂ ਹੈ ਇਹਨਾਂ ਦੀ, ਬਿਮਾਰ ਹੋਣ ਤੋਂ ਪਹਿਲਾਂ ਉਹ ਲੋਕਾਂ ਦੇ ਘਰਾਂ ਵਿੱਚ ਦੋ ਵਕਤ ਘਰਾਂ ਵਿੱਚ ਜਾ ਕੇ ਪੀਹਣ ਦਲਦੀ ਹੁੰਦੀ ਸੀ। ਉਹਦੇ ਨਾਲ ਦੋ ਵਕਤ ਦੇ ਦਾਣੇ ਆ ਜਾਂਦੇ ਸੀ। ਉਹਨਾਂ ਦਾਣਿਆਂ ਦੇ ਨਾਲ ਇਹਨਾਂ ਦਾ ਕਦੇ ਕਦੇ ਇੱਕ ਡੰਗ ਲੰਘਦਾ, ਕਦੇ ਦੋ ਡੰਗ ਲੰਘਦੇ। ਤੇ ਹੁਣ ਮਾਂ ਬਿਮਾਰ ਹੋ ਗਈ ਤੇ ਉਹ ਦਾਣੇ ਵੀ ਆਉਣੋਂ ਹਟ ਗਏ। ਹੁਣ ਇਹ ਚੁੱਲ੍ਹਾ ਤਲਾਉਂਦੇ ਆ, ਉਹਦੇ ਤੇ ਤੁਹਾਂਖੀਆਂ ਕੱਚੀਆਂ ਪੱਕੀਆਂ ਰੋਟੀਆਂ ਪਕਾ ਕੇ ਲੂਣ ਦੇ ਨਾਲ ਖਾ ਕੇ ਸੌਂ ਜਾਂਦੇ ਆ। ਤੇ ਪਿੰਡ ਵਾਲੇ ਇਹਨਾਂ ਨੂੰ ਚੋਰ ਸਮਝਦੇ ਆ, ਕਿਉਂਕਿ ਪਿੰਡ ਵਾਲਿਆਂ ਨੇ ਇਹਨਾਂ ਨੂੰ ਕਈ ਵਾਰ ਦੇਖਿਆ ਏ ਘਰੋਂ ਚੀਜ਼ਾਂ ਚੱਕ ਕੇ ਹੱਟੀ ਤੇ ਵੇਚਦਿਆਂ ਨੂੰ। ਜਦੋਂ ਵੀ ਪਿੰਡ ਦੇ ਵਿੱਚ ਕੋਈ ਚੋਰੀ ਹੁੰਦੀ ਹੈ, ਕਿਸੇ ਦੀ ਮੱਕੀ ਚੋਰੀ ਹੁੰਦੀ ਹੈ ਜਾਂ ਕਪਾਹ ਚੁਗੀ ਜਾਂਦੀ ਹੈ, ਤਾਂ ਸਭ ਤੋਂ ਪਹਿਲਾਂ ਇਹਨਾਂ ਦੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ, ਤਲਾਸ਼ੀ ਲਈ ਜਾਂਦੀ ਹੈ। ਮਾਂ ਇਹਨਾਂ ਤਲਾਸ਼ੀਆਂ ਤੋਂ, ਇਹਨਾਂ ਦੇ ਉਲਾਂਭਿਆਂ ਤੋਂ ਵਿਚਾਰੀ ਬਹੁਤ ਆਵਾਜ਼ਾਰ ਹੋ ਗਈ ਹੈ। ਉਹਨੂੰ ਇਹ ਚੰਗਾ ਨਹੀਂ ਲੱਗਦਾ ਗਾ। ਲੋਕੀ ਪੈਲੀਆਂ ਦੇ ਵਿੱਚ ਲੁਕ ਲੁਕ ਕੇ ਬੈਠਦੇ ਆ ਇਹਨਾਂ ਨੂੰ ਰੰਗੇ ਹੱਥੀਂ ਫੜਨ ਵਾਸਤੇ ਕਿ ਇਹਨਾਂ ਨੂੰ ਰੰਗੇ ਹੱਥੀਂ ਫੜਾਂਗੇ। ਤੇ ਇਹ ਵਿਚਾਰੇ ਕੀ ਸੋਚਦੇ ਆ ਕਦੇ ਕਦੇ ਕਿ ਇਹਨਾਂ ਊਂਝਾਂ ਤੋਂ ਸਾਡਾ ਕਦੋਂ ਖਹਿੜਾ ਛੁੱਟੂਗਾ। ਪਲਕ ਵਾਸਤੇ ਸੋਚਦੇ ਆ ਤੇ ਫੇਰ ਆਪਣੀ ਮਸਤੀ ਦੇ ਵਿੱਚ ਅਖਰੋਟ ਚੱਕਦੇ ਆ, ਖੇਡਣ ਲੱਗ ਜਾਂਦੇ ਆ, ਬੋਝੇ ਭਰ ਕੇ ਤੁਰ ਪੈਂਦੇ ਆ। ਤੇ ਕਦੇ ਕਦੇ ਕਿਤੇ ਬੈਠ ਕੇ ਇਕੱਲੇ ਸੋਚਦੇ ਕਿ ਯਾਰ ਆਪਾਂ ਤਾਂ ਕਿਸੇ ਦੀ ਰੀਨ ਨੂੰ ਵੀ ਨਹੀਂ ਛੂਹਿਆ ਤੇ ਲੋਕ ਸਾਡੇ ਤੇ ਕਿਉਂ ਸ਼ੱਕ ਕਰਦੇ ਆ।
ਤੇ ਦੂਜਾ ਕਰੀਮੂ ਕਹਿੰਦਾ, ਉਹ ਲੋਕ ਤਾਂ ਐਵੇਂ ਝੱਲੇ ਆ, ਐਵੇਂ ਸ਼ੱਕ ਕਰਦੇ ਰਹਿੰਦੇ ਆ, ਉੱਚੀ ਉੱਚੀ ਹੱਸਦੇ ਆ ਤੇ ਆਪਦੀ ਮਸਤੀ ਦੇ ਵਿੱਚ ਤੁਰੇ ਫਿਰਦੇ ਰਹਿੰਦੇ ਆ। ਮਾਂ ਨੂੰ ਕਦੇ ਵੀ ਇਹਨਾਂ ਨੇ ਦਵਾਈ ਨਹੀਂ ਦਵਾਈ, ਕਿਉਂਕਿ ਇਸ ਘਰ ਦੇ ਵਿੱਚ ਹਕੀਮ ਨੂੰ ਜਾਂ ਡਾਕਟਰ ਨੂੰ ਲਿਆਉਣ ਦੀ ਕੋਈ ਪੁੱਜਤ ਤਾਂ ਹੈ ਨਹੀਂ ਗੀ, ਪਰ ਫਿਰ ਵੀ ਕਰੀਮੂ ਕੋਲੇ ਕੋਈ ਜਾਂ ਰਹੀਮੂ ਕੋਲੇ ਵਿਹਲ ਹੀ ਇੰਨੀ ਨਹੀਂ ਕਿ ਨਾਲ ਦੇ ਪਿੰਡ ਸਰਕਾਰੀ ਹਸਪਤਾਲ ਚੋਂ ਮਾਂ ਨੂੰ ਦਵਾਈ ਲਿਆ ਕੇ ਦੇ ਦੇਈਏ। ਮਾਂ ਦੇ ਕੋਲ ਬੈਠਦੇ ਆ ਤੇ ਮਾਂ ਇਹਨਾਂ ਦੇ ਨਾਲ ਬੜੀਆਂ ਸੋਗੀਆਂ ਸੋਗੀਆਂ ਗੱਲਾਂ ਕਰਦੀ ਹੈ, ਖਾਸ ਕਰਕੇ ਇਹਨਾਂ ਦੇ ਬਾਪ ਬਾਰੇ। ਕਹਿੰਦੀ ਹੈ ਕਿ ਭਾਵੇਂ ਉਹਨੂੰ ਜੂਏ ਦੀ ਲੱਤ ਸੀ, ਪਰ ਬੰਦਾ ਵਧੀਆ ਸੀ ਉਹ। ਕਰੀਮੂ ਕਹਿੰਦਾ ਹਾਂ, ਹਾਂ ਦੇ ਵਿੱਚ ਸਿਰ ਮਾਰਦਾ ਏ। ਤੇ ਛੋਟਾ ਬੋਲਦਾ ਏ ਕਿ ਅੱਬਾ ਹਲ ਛੱਡ ਕੇ ਮੈਨੂੰ ਗੰਧੇੜੀ ਚੱਕ ਲੈਂਦਾ, ਕਦੇ ਗੰਨੇ, ਕਦੇ ਮੱਕੀ, ਕਦੇ ਛੱਲੀਆਂ, ਕਦੇ ਦਾਣੇ ਦਿੰਦਾ। ਆਪਣੇ ਕੋਲੇ ਬਾਹਲੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਸੀ, ਖਾਣ ਦਾ ਕੋਈ ਘਾਟਾ ਨਹੀਂ ਹੁੰਦਾ ਸੀ। ਤੇ ਕਰੀਮੂ ਬੋਲਦਾ ਏ, ਹਾਂ, ਜਦੋਂ ਅੱਬਾ ਜਿਉਂਦਾ ਸੀ ਨਾ ਤਾਂ ਆਪਣੇ ਕੋਠੇ ਦਾਣਿਆਂ ਦੇ ਨਾਲ ਭਰੇ ਰਹਿੰਦੇ ਐ, ਮਾਂ ਹੁਣ ਕਿਉਂ ਖਾਲੀ ਐ? ਮਾਂ ਵਿਚਾਰੀ ਇਹ ਸੁਣਦੀ ਹੈ ਤਾਂ ਉਹਦੀਆਂ ਅੱਖਾਂ ਗਿੱਲੀਆਂ ਹੋ ਜਾਂਦੀਆਂ ਏ, ਗਲੇਡੂ ਭਰ ਜਾਂਦਾ ਏ ਤੇ ਕਮਰੇ ਦੇ ਵਿੱਚ, ਕੋਠੇ ਦੇ ਵਿੱਚ ਇੱਕ ਹੂਕ ਛਾ ਜਾਂਦੀ ਹੈ। ਤਿੰਨੇ ਜਾਣੇ ਬੁਝਦੇ ਹੋਏ ਦੀਵੇ ਵੱਲ ਦੇਖਦੇ ਆ ਤੇ ਫਿਰ ਮਾਂ ਬੋਲਦੀ ਹੈ ਕਿ ਤੇਰਾ ਅੱਬਾ ਬੰਦਾ ਚੰਗਾ ਸੀ, ਜਦੋਂ ਮੈਂ ਵਿਆਹੀ ਆਈ ਸੀ ਨਾ ਤਾਂ ਉਹਨੇ ਆਹ ਮੁਰਕੀਆਂ ਬਣਾਈਆਂ ਸੀ ਮੇਰੇ ਵਾਸਤੇ, ਇਹ ਸਦਾ ਮੇਰੇ ਕੰਨਾਂ ਦੇ ਵਿੱਚ ਰਹੀਆਂ ਏ। ਦੋਵੇਂ ਜਾਣੇ ਮੁਰਕੀਆਂ ਵੱਲ ਦੇਖਣ ਲੱਗ ਜਾਂਦੇ, ਇੱਕ ਟੱਕ ਲਾ ਕੇ ਦੇਖਣ ਲੱਗ ਜਾਂਦੇ ਆ। ਕਹਿੰਦੀ ਬੜੇ ਔਖੇ ਦਿਨ ਦੇਖੇ ਅਸੀਂ, ਜਦੋਂ ਉਹਨੂੰ ਜੂਏ ਦੀ ਲੱਤ ਲੱਗ ਗਈ ਸੀ ਤਾਂ ਮੈਂ ਘਰ ਦਾ ਲਾਂਘਾ ਟਪਾਉਣ ਵਾਸਤੇ ਕਿਹਾ ਕਿ ਇਹਨਾਂ ਨੂੰ ਵੇਚ ਦਿੰਦੇ ਆ। ਉਹ ਕਹਿੰਦਾ ਨਾ, ਮੈਂ ਸਾਰੀ ਉਮਰ ਤੇਰੇ ਕੰਨਾਂ ਦੇ ਵਿੱਚ ਇਹ ਲਟਕਦੀਆਂ ਦੇਖਣਾ ਚਾਹੁੰਦਾ ਹਾਂ। ਕਹਿੰਦੀ ਤੇਰਾ ਅੱਬਾ ਮੇਰੀ ਬਹੁਤ ਪਰਵਾਹ ਕਰਦਾ ਸੀ, ਬੰਦਾ ਉਹ ਚੰਗਾ ਸੀ। ਫਿਰ ਮਾਂ ਇਹ ਸੁਣ ਕੇ, ਮਾਂ ਇਹ ਬੋਲ ਕੇ ਰੋਣ ਲੱਗ ਜਾਂਦੀ ਹੈ ਤੇ ਫਿਰ ਆਪਣੇ ਬੱਚਿਆਂ ਨੂੰ ਕਹਿੰਦੀ ਹੈ ਕਿ ਮੇਰੇ ਬੱਚਿਓ, ਇਹ ਜਿਹੜੀਆਂ ਮੁਰਕੀਆਂ ਵਾਂ ਇਹ ਮੈਂ ਸਾਰੀ ਉਮਰ ਸਾਂਭ ਕੇ ਰੱਖੀਆਂ ਏ, ਸਾਰੀ ਉਮਰ ਆਪਣੇ ਕੰਨਾਂ ਦੇ ਵਿੱਚ ਪਾ ਕੇ ਰੱਖੀਆਂ ਏ, ਮੇਰੇ ਮਰਨ ਤੋਂ ਬਾਅਦ ਮੇਰੇ ਨਾਲ ਹੀ ਇਹ ਦਫਨਾ ਦੇਣੀਆਂ, ਇਹ ਤੇਰੇ ਅੱਬਾ ਦੀ ਆਖਰੀ ਨਿਸ਼ਾਨੀ ਹੈ। ਇਹ ਕਹਿ ਕੇ ਉਹ ਰੋਣ ਲੱਗ ਜਾਂਦੀ ਹੈ। ਉਹਦੀਆਂ ਝੁਰੜੀਆਂ ਦੇ ਵਿੱਚ ਹੰਝੂ ਜੰਮ ਜਾਂਦੇ ਹੈ ਤੇ ਉਹ ਤੋਂ ਕੁਝ ਬੋਲਿਆ ਨਹੀਂ ਜਾਂਦਾ। ਇਹ ਦੋਵੇਂ ਭਰਾ ਉਹਦੇ ਕੋਲੋਂ ਉੱਠਦੇ ਆ ਤੇ ਬਾਹਰ ਮੰਜਿਆਂ ਤੇ ਆ ਕੇ ਪੈ ਜਾਂਦੇ ਆ। ਜਦੋਂ ਮੰਜਿਆਂ ਤੇ ਆ ਕੇ ਪੈਂਦੇ ਆ ਤਾਂ ਬਿੱਲੀ ਦੀਆਂ ਅੱਖਾਂ ਵਰਗੇ ਤਾਰੇ ਇਹਨਾਂ ਨੂੰ ਬਿਟਰ ਬਿਟਰ ਦੇਖ ਰਹੇ ਆ ਤੇ ਪਏ ਪਏ ਇਹ ਸੋਚਦੇ ਆ ਕਿ ਛੋਟਾ ਬੋਲਦਾ ਏ ਕਿ ਮਾਂ ਹਰ ਵੇਲੇ ਮਰਨ ਦੀਆਂ ਹੀ ਗੱਲਾਂ ਕਿਉਂ ਕਰਦੀ ਰਹਿੰਦੀ ਹੈ। ਵੱਡਾ ਬੋਲਦਾ ਕਿ ਮਾਂ ਤਾਂ ਐਵੇਂ ਝੱਲੀ ਹੈ। ਫਿਰ ਉਹ ਕਹਿੰਦਾ ਕਿ ਲੋਕੀ ਸੋਨਾ ਵੀ ਦੱਬਦੇ ਆ ਧਰਤੀ ਵਿੱਚ।
ਵੱਡਾ ਕਰੀਮੂ ਬੋਲਦਾ ਏ, ਦੱਬਦੇ ਕਿੱਥੇ ਆ, ਲੋਕੀ ਤਾਂ ਸੋਨਾ ਕੱਢਦੇ ਆ ਧਰਤੀ ਦੇ ਵਿੱਚੋਂ, ਮਾਂ ਤਾਂ ਐਵੇਂ ਜਵਲੀਆਂ ਮਾਰਦੀ ਰਹਿੰਦੀ ਹੈ। ਤੇ ਕਹਿੰਦਾ ਸੋਨੇ ਦਾ ਆਉਂਦਾ ਕੀ ਹੈ? ਕਹਿੰਦਾ ਸੋਨੇ ਦੇ ਪੈਸੇ ਆਉਂਦੇ ਆ, ਪੈਸਿਆਂ ਦੇ ਦਾਣੇ ਆਉਂਦੇ ਆ ਤੇ ਦਾਣੇ ਦੀਆਂ ਰੋਟੀਆਂ। ਇਹ ਗੱਲਾਂ ਕਰਦੇ ਕਰਦੇ ਦੋਵੇਂ ਸੌਂ ਜਾਂਦੇ ਆ। ਤੇ ਕੁਝ ਦਿਨ ਬੀਤਦੇ ਆ, ਮਾਂ ਵਿਚਾਰੀ ਰੜਕਦੀ ਹੋਈ ਬੁਖਾਰ ਨਾਲ, ਤਾਪ ਨਾਲ, ਬਿਮਾਰੀ ਨਾਲ ਤੜਫਦੀ ਹੋਈ ਆਪਦੀ ਜਾਨ ਪੂਰੀ ਕਰ ਜਾਂਦੀ ਹੈ, ਪੂਰੀ ਹੋ ਜਾਂਦੀ ਹੈ। ਇਹ ਦੋਵੇਂ ਜਾਣੇ ਨੜੌਆ ਬੁਣਦੇ ਹੈ ਤੇ ਕੋਈ ਵੀ ਇਹਨਾਂ ਦੀ ਸਹਾਇਤਾ ਨਹੀਂ ਕਰਦਾ ਗਾ, ਕੋਈ ਇਹਨਾਂ ਦੀ ਸਹਾਇਤਾ ਵਾਸਤੇ, ਹਮਾਇਤ ਵਾਸਤੇ ਨਹੀਂ ਆਉਂਦਾ ਗਾ। ਦੋਵੇਂ ਕਬਰ ਪੁੱਟਦੇ ਆ ਤੇ ਮਾਂ ਨੂੰ ਕਬਰ ਦੇ ਵਿੱਚ ਪਾ ਕੇ ਆਖਰੀ ਵਾਰ ਮਾਂ ਦੇ ਦਰਸ਼ਨ ਕਰਦੇ ਆ, ਉਹਦੇ ਮੂੰਹ ਵੱਲ ਦੇਖਦੇ ਆ ਤੇ ਮਾਂ ਦੇ ਚਿਹਰੇ ਵਿੱਚ ਉਹੀ ਉਦਾਸੀ ਹੈ ਤੇ ਮੁਰਕੀਆਂ ਕੰਨਾਂ ਦੇ ਵਿੱਚ ਲਮਕ ਰਹੀਆਂ ਨੇ। ਮਾਂ ਨੂੰ ਦਫਨਾ ਕੇ ਇਹ ਘਰੇ ਆ ਜਾਂਦੇ ਆ। ਕੋਈ ਵੀ ਇਹਨਾਂ ਦੀ ਦਿਲਬਰੀ ਵਾਸਤੇ ਨਹੀਂ ਆਉਂਦਾ। ਕਿਸੇ ਨੂੰ ਵੀ ਪਿੰਡ ਦੇ ਵਿੱਚ ਇਹਨਾਂ ਦੀ ਮਾਂ ਮਰਨ ਤੇ ਕੋਈ ਅਫਸੋਸ ਨਹੀਂ, ਕੋਈ ਦੁੱਖ ਨਹੀਂ। ਆ ਕੇ ਮੰਜੇ ਤੇ ਪੈ ਜਾਂਦੇ ਬਾਹਰ ਵਿਹੜੇ ਦੇ ਵਿੱਚ ਤੇ ਰਹੀਮੂ ਪੁੱਛਦਾ ਹੈ ਕਿ ਮਾਂ ਕਿੱਥੇ ਗਈ? ਵੱਡਾ ਬੋਲਦਾ ਕਿ ਮਾਂ ਵੀ ਚਲ ਗਈ। ਕਹਿੰਦਾ ਕਿੱਥੇ? ਕਹਿੰਦਾ ਬਹਿਸ਼ਤੀ ਵਿੱਚ। ਤੇ ਕਹਿੰਦਾ ਮੁਰਕੀਆਂ ਵੀ ਨਾਲ ਹੀ ਚਲੀ ਗਈਆਂ। ਉਹਦੇ ਕੋਲ ਕੋਈ ਜਵਾਬ ਨਹੀਂ ਹੁੰਦਾ ਵੱਡੇ ਮੁੰਡੇ ਕੋਲੇ। ਤੇ ਇੱਦਾਂ ਗੱਲਾਂ ਕਰਦੇ ਕਰਦੇ ਉਹ ਪੈ ਜਾਂਦੇ ਆ, ਸੌਂ ਜਾਂਦੇ ਆ। ਤੇ ਜਿਹੜੇ ਆ ਉੱਪਰ ਅਸਮਾਨ ਦੇ ਵਿੱਚ ਸੱਤਾਂ ਤਾਰਿਆਂ ਦੀ ਵਹਿੰਗੀ ਹੈ, ਧਰੂ ਤਾਰੇ ਦੇ ਦੁਆਲੇ ਜਿਹੜੇ ਸਪਤ ਰਿਸ਼ੀ ਹੈ, ਉਹ ਘੁੰਮਦੇ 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 ਪਤਾ ਨਹੀਂ ਕਿੱਧਰ ਦੀ ਕਿੱਧਰ ਜਾ ਵੜਦੇ ਆ। ਤੇ ਅਚਾਨਕ ਰਹੀਮੂ ਨੂੰ ਜਾਗ ਆਉਂਦੀ ਹੈ, ਉਹ ਸਹਿਜੇ ਜੇ ਵੱਡੇ ਮੁੰਡੇ ਨੂੰ ਉਠਾਉਂਦਾ ਹੈ, ਕਹਿੰਦਾ ਕਿ ਭੁੱਖ ਲੱਗੀ ਹੈ। ਉਹ ਕਹਿੰਦਾ ਕਿ ਘਰ ਵਿੱਚ ਤਾਂ ਕੁਝ ਵੀ ਨਹੀਂ ਗਾ। ਫਿਰ ਇੱਕ ਹੂਕ ਛਾ ਜਾਂਦੀ ਹੈ ਸਾਰੇ ਵਿਹੜੇ ਦੇ ਵਿੱਚ, ਚੁੱਪ ਵਰਤ ਜਾਂਦੀ ਹੈ। ਉਹ ਫਿਰ ਕੁਝ ਸੋਚ ਕੇ ਬੋਲਦਾ ਕਿ ਅਖਰੋਟ ਭੰਨ ਕੇ ਖਾ ਲਵਾਂ? ਕਹਿੰਦਾ ਜੇ ਅਖਰੋਟ ਭੰਨ ਕੇ ਖਾ ਲਏ ਤਾਂ ਖੇਡਾਂਗੇ ਕਾਹਦੇ ਨਾਲ? ਫਿਰ ਇੱਕ ਚੁੱਪ, ਇੱਕ ਮੌਤ ਵਰਗੀ ਚੁੱਪ ਸਾਰੇ ਵਿਹੜੇ ਵਿੱਚ ਪਸਰ ਜਾਂਦੀ ਹੈ। ਤੇ ਫਿਰ ਇੱਕ ਦੂਜੇ ਨੂੰ ਪੁੱਛਦੇ ਆ ਕਿ ਫੇਰ? ਉਹ ਜਵਾਬ ਦਿੰਦਾ ਹਾਂ ਤਾਂ ਫੇਰ। ਫਿਰ ਇੱਕ ਦਮ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਇੱਕੋ ਜਿਹਾ ਫਰਨਾ ਫਰਦਾ ਏ, ਦੋਵੇਂ ਸਹਿਜੇ ਬਿਨਾਂ ਕੁਝ ਬੋਲੇ ਉੱਠਦੇ ਆ, ਇੱਕ ਕਹੀ ਚੱਕ ਲੈਂਦਾ ਏ ਤੇ ਇੱਕ ਕੰਧਾਲਾ ਚੱਕ ਕੇ ਸਹਿਜੇ ਸਹਿਜੇ ਬਾਹਰ ਖੋਲ੍ਹਦੇ ਆ ਤੇ ਹੌਲੀ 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 ਬਾਹਰ ਨਿਕਲ ਜਾਂਦੇ ਆ। ਹੁਣ ਦੋ ਪਰਛਾਵੇਂ, ਮੌਤ ਦੇ ਪਰਛਾਵੇਂ ਮਾਂ ਦੀ ਸੱਜਰੀ ਕਬਰ ਤੇ ਖੜ੍ਹੇ ਆ। ਚਾਰੇ ਪਾਸੇ ਚੁੱਪ ਹੈ, ਮੌਤ ਵਰਗੀ ਖਾਮੋਸ਼ੀ, ਮੌਤ ਵਰਗੀ ਰਾਤ ਆਸੇ ਪਾਸੇ ਝਾਕ ਰਹੀ ਹੈ। ਦੋ ਪਰਛਾਵੇਂ, ਮੌਤ ਦੇ ਪਰਛਾਵੇਂ ਮਾਂ ਦੀ ਸੱਜਰੀ ਕਬਰ ਤੇ ਖੜ੍ਹੇ ਆ ਤੇ ਚਾਰੇ ਪਾਸੇ ਚੁੱਪ ਹੈ। ਫਿਰ ਹੌਲੀ ਕੁ ਦੇਣੇ ਰਹੀਮੂ ਬੋਲਦਾ ਏ ਕਿ ਕਰੀਮੂ ਚੱਲ ਮਾਰ।
ਕਰੀਮੂ ਦੀਆਂ ਬਾਹਾਂ ਦੇ ਵਿੱਚ ਸੱਤਿਆ ਨਹੀਂ ਹੈ। ਉਹ ਕਹੀ ਨੂੰ ਆਪਣੇ ਵੱਲ ਉਲਾਰਦਾ ਹੈ ਤੇ ਰਹੀਮੂ ਨੂੰ ਕਹਿੰਦਾ ਹੈ, ਤੂੰ ਮਾਰ, ਤੂੰ ਵੀ ਤਾਂ ਆਇਆ ਹੈ। ਤੇ ਦੋਵੇਂ ਹਥਿਆਰ ਹੱਥਾਂ ਦੇ ਵਿੱਚ ਫੜ ਕੇ ਮਾਂ ਦੀ ਕਬਰ ਤੇ ਖੜ੍ਹੇ ਆ, ਪਰ ਟੱਕ ਮਾਰਨਾ ਚਾਹੁੰਦੇ ਆ, ਟੱਕ ਵੱਜ ਨਹੀਂ ਰਿਹਾ ਉਹਨਾਂ ਤੋਂ। ਉਹਨਾਂ ਦੇ ਵਿੱਚ ਹਿੰਮਤ ਨਹੀਂ ਰਹੀ, ਜਿਵੇਂ ਉਹਨਾਂ ਦੀਆਂ ਬਾਹਾਂ ਦੇ ਵਿੱਚ ਸੱਤਿਆ ਨਾ ਰਹੀ ਹੋਵੇ, ਬਾਹਾਂ ਸੱਤਿਆਹੀਨ ਹੋ ਗਈਆਂ ਹੋਣ। ਤੇ ਇੱਕੇ ਦਮ ਇੱਕ ਮੌਤ ਵਰਗੀ ਆਵਾਜ਼ ਚਾਰੇ ਪਾਸੇ ਫੈਲਦੀ ਹੈ, ਉਹਨਾਂ ਦੇ ਕੰਨਾਂ ਦੇ ਵਿੱਚ ਗੂੰਜਦੀ ਹੈ, ਜਿਵੇਂ ਅੰਬਰ ਤੇ ਪਤਾਲ ਇਕੱਠੇ ਬੋਲ ਪਏ ਹੋਣ। ਇੱਕ ਆਵਾਜ਼ ਆਉਂਦੀ ਹੈ,
ਕਬਰ ਵਿੱਚ ਮੇਰੇ ਨਾਲ ਦਬਾ ਦੇਣੀਆਂ ਮੇਰੀਆਂ ਮੁਰਕੀਆਂ, ਤੁਹਾਡੇ ਅੱਬਾ ਦੀ ਯਾਦ ਬੱਚਾ।
ਰਹੀਮੂ ਉਹ ਸੁਣ ਕੇ ਬੇਤਹਾਸ਼ਾ ਮੂੰਹ 'ਚੋਂ ਇਹ ਬੋਲਦਾ ਹੈ ਕਿ ਮਾਂ। ਕਰੀਮੂ ਇੰਨਾ ਹੀ ਬੋਲ ਪਾਉਂਦਾ ਹੈ ਕਿ ਚੱਲ ਰਹੀਮੂ ਚੱਲੀਏ। ਹਥਿਆਰ ਉੱਥੇ ਹੀ ਪਏ ਰਹਿੰਦੇ ਆ, ਦੋਵੇਂ ਜਣੇ ਤੁਰ ਪੈਂਦੇ ਆ। ਤਾਰਿਆਂ ਦੀ ਲੋ ਦੇ ਵਿੱਚ ਦੋਵਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਚਮਕ ਰਹੇ ਆ। ਧੰਨਵਾਦ। ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਲੱਗਾ ਹਾਂ, ਮੁਰਕੀਆਂ। ਨੌਰੰਗ ਸਿੰਘ ਦੀ ਕਹਾਣੀ ਹੈ ਇਹ। ਨੌਰੰਗ ਸਿੰਘ ਲਾਇਲਪੁਰ ਪਾਕਿਸਤਾਨ ਦੇ ਵਿੱਚ ਜਨਮੇ ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਉਹ ਭਾਰਤ ਆਏ ਤੇ ਖਰੜ ਦੇ ਕੋਲ ਇੱਕ ਪਿੰਡ ਦੇ ਵਿੱਚ ਉਹਨਾਂ ਨੂੰ ਵਸੇਬੇ ਵਾਸਤੇ ਥਾਂ ਮਿਲੀ, ਰਹਿਣ ਵਾਸਤੇ ਜ਼ਮੀਨ ਮਿਲੀ ਤੇ ਬਾਅਦ ਵਿੱਚ ਉਹਨਾਂ ਨੇ ਮਹਿੰਦਰ ਸਿੰਘ ਰੰਧਾਵਾ ਦੇ ਨਾਲ ਦੋ ਪੁਸਤਕਾਂ ਵਿੱਚ ਸਹਿਯੋਗ ਕੀਤਾ, ਪੰਜਾਬ ਦੇ ਲੋਕ ਗੀਤ ਤੇ ਪੰਜਾਬ ਨਾਮ ਦੀ ਕਿਤਾਬ ਦੇ ਵਿੱਚ ਸਹਿਯੋਗ ਕੀਤਾ। ਉਹਨਾਂ ਦੀ ਕਹਾਣੀ ਹੈ ਮੁਰਕੀਆਂ। ਮੁਰਕੀਆਂ ਕਹਾਣੀ ਸ਼ੁਰੂ ਹੁੰਦੀ ਹੈ ਕਿ ਬਿਮਾਰ ਮਾਂ।